ਮਸਾਂ ਆਹ ਕੁਛ ਇਕੱਠਾ ਕੀਤਾ ਸੀਗਾ, ਕਿਸੇ ਨੇ ਦੇਖ ਲਓ ਆਹ ਕੀ ਬਣਾਤਾ ਸਾਡਾ ਜੀ ਆਹ।
ਦੇਖ ਲਓ ਦੋਸਤੋ, ਕਿਹਾ ਨਹੀਂ ਕਰਦੇ ਬਈ, ਕਹਿੰਦੇ ਰੀਸ ਤਾਂ ਹੁੰਦੀ ਨਹੀਂ, ਮਚੇਵਾਂ ਜ਼ਰੂਰ ਕਰ ਲੈਂਦਾ ਅਗਲਾ। ਪਹਿਲੀ ਗੱਲ ਤਾਂ ਬਈ ਜਿਹੜੀ ਅੱਜ ਕੱਲ੍ਹ ਵਾਲੀ ਜਨਰੇਸ਼ਨ ਹੈ, ਬੱਚੇ ਹੈ, 80% ਤਾਂ ਵੈਸੇ ਹੀ ਕੰਮ ਕਰਕੇ ਖੁਸ਼ੀ ਨਹੀਂ ਹੈਗੇ, ਖਾਸ ਕਰ ਆਪਣਾ ਖੇਤੀ ਦਾ ਤੇ ਡੰਗਰਾਂ ਦਾ। ਜੋ ਜੇ ਕਿਸੇ ਕਾ ਕੋਈ ਕਰਮ ਵਾਲੇ ਕਾ ਬੱਚਾ ਕੋਈ ਕੰਮ ਲੱਗਦਾ ਹੈ, ਅਗਾਂਹ ਵੱਧਦਾ ਹੈ ਬਈ, ਕੋਈ ਸੰਦ ਸੱਪਾ ਖਰੀਦਦਾ ਹੈ, ਫਿਰ ਆਹ ਕੰਮ ਕਰਨ ਵਾਲੇ ਵੀ ਬੈਠੇ ਨੇ ਬਈ। ਕਿਹੜੇ ਹਿਸਾਬ ਨਾਲ ਬਿਜ਼ਨਸ ਅਗਲੇ ਨੇ ਅਗਾਂਹ ਵਧਾਇਆ ਹੋਣਾ, ਕਿਸ਼ਤਾਂ ਦੇ ਟਰੈਕਟਰ ਲਏ ਹੋਣੇ, ਟਰਾਲੇ ਲਏ ਹੋਣੇ, ਹੋਰ ਐਰਾ ਵਗੈਰਾ। ਅਗਲੇ ਕੇ ਜਵਾਕ ਅਗਾਂਹ ਵਧੂ ਤੇ ਚਲੋ ਅਗਲੇ ਨੇ ਕੰਮ ਤੋਰ ਲਿਆ ਬਈ ਮਿੱਤਰੋ। ਪਰ ਅੱਗ ਲਾਊ ਨੇ ਕਿਸੇ ਨੇ ਬਈ ਜਰ ਨਹੀਂ ਸਕਿਆ ਬੰਦੇ ਨੂੰ ਗਾਹਾਂ ਵਧਣ ਤੇ, ਜਰ ਨਹੀਂ ਸਕਿਆ, ਉਸਨੇ ਆਪਦੀ ਕਰਤੂਤ ਮਾੜੀ ਕਰਤੀ ਬਾਈ। ਦੇਖੋ ਵੀਡੀਓ ਮਿੱਤਰੋ।
ਘੱਟੋ ਘੱਟ 7 ਲੱਖ ਰੁਪਈਆ ਅਸੀਂ ਕਿਸ਼ਤ ਭਰਨੀ ਆ, ਲੋਨ ਲਿਆ ਸੀਗਾ। ਆਹ ਦੇਖ ਲਓ ਜੀ, ਆਹ ਕੁਛ ਸਾਡੇ ਨਾਲ ਹੋ ਰਿਹਾ। ਆਹ ਦੇਖੋ ਜੀ, ਮੰਨ ਲਓ ਆਹ ਸਾਡੀ ਕਮਾਈ ਆ ਜੀ ਜ਼ਿੰਦਗੀ ਦੀ। ਜਵਾਕ ਮੇਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੁੱਤੇ ਵਾਂਗੂ ਮਰੀ ਜਾਂਦੇ ਨੇ। ਮੈਨੂੰ ਅੱਜ ਛੁੱਟੀ ਸੀਗੀ, ਮੈਂ ਵੀ ਅੱਜ ਨਾਲ ਲੱਗਿਆ ਹੋਇਆ ਸੀਗਾ। ਆਹ ਸ਼ਾਮ ਨੂੰ ਸਾਨੂੰ ਆਹ ਸਿਲਾ ਮਿਲ ਗਿਆ ਜੀ। ਆਹ ਸਾਡੇ ਮੰਨ ਲਓ ਪਿੰਡਾਂ ਦੇ ਹਾਲਾਤ ਨੇ। ਆਂਢ ਗੁਆਂਢ ਦੇ ਮੰਨ ਲਓ ਅਸੀਂ ਨਵਾਂ ਕੰਮ ਸ਼ੁਰੂ ਕੀਤਾ ਸੀਗਾ, ਆਹ ਸਾਨੂੰ ਸਿਲਸਿਲਾ ਮਿਲਿਆ। ਆਹ ਦੇਖੋ ਜੀ, ਜਿਹੜੇ ਤਕੜੇ ਬੰਦੇ ਆ ਨਾ ਜੀ, ਉਹ ਦੇਖੋ ਆਹ ਉਹਨਾਂ ਨੇ ਕੀ ਕੀਤਾ ਹੈ। ਆਹ ਸਭ ਕੁਝ ਜਾਲਤਾ ਜੀ ਸਾਡਾ, ਸਭ ਕੁਝ ਜਾਲਤਾ ਜੀ, ਜਿੰਨਾ ਕੁ ਅਸੀਂ ਕਮਾਇਆ ਸੀਗਾ ਜੀ। ਆਹ ਸਾਡਾ ਸਭ, ਆਹ ਮੇਰੇ ਸਾਹਮਣੇ ਪਿਆ ਜੀ, ਆਹ ਮੇਰੀ ਕਮਾਈ ਆ ਜੀ। ਆਹ 2-3 ਮਹੀਨੇ ਦੀ ਕਮਾਈ ਆ। ਮੇਰਾ ਭਰਾ ਮਾਛੀਵਾੜੇ ਬੈਠਾ ਜੀ, ਉਹ ਉੱਥੇ ਕਿਸਮਤ ਅਜ਼ਮਾ ਰਿਹਾ ਜੀ, ਸਾਡੀ ਕਿਸਮਤ ਇੱਥੇ ਅਜ਼ਮਾਈ ਗਈ ਹੈ ਜੀ। ਆਹ ਕੁਝ ਹੋ ਰਿਹਾ ਜੀ। ਆਹ ਦੇਖੋ, ਭਗਵੰਤ ਮਾਨ ਸੁਣਦਾ ਜੇ ਹੋਵੇ ਨਾ, ਤਾਂ ਸੋਚੇ ਵੀ ਜਿਹੜੇ ਤਕੜੇ ਤਕੜੇ ਮਗਰਮੱਛ ਨੇ ਨਾ, ਤੇ ਛੋਟਿਆਂ ਛੋਟਿਆਂ ਨੂੰ ਏਦਾਂ ਹੀ ਖਾ ਜਾਓ ਯਾਰ ਤੁਸੀਂ, ਠੀਕ ਆ? ਕਿਉਂ ਸਾਨੂੰ ਮੰਨ ਲਓ ਸਬਸਿਡੀਆਂ ਦਿੰਦੇ ਹੋ? ਕਿਉਂ ਤਕੜਿਆਂ ਤਕੜਿਆਂ ਦੇ ਕਿਉਂ ਹੱਥਾਂ 'ਚ ਪਾਉਂਦੇ ਹੋ ਸਾਨੂੰ ਯਾਰ? ਆਹ ਸਾਡੀ ਕਮਾਈ ਆ ਜੀ, ਆਹ ਕਮਾਈ ਦੇਖ ਲਓ ਸਾਡੀ, ਆਹ ਸਾਡੀ ਕਮਾਈ ਸੀਗੀ ਜੀ, ਆਹ ਲੈ ਗਿਆ ਜੀ।
ਪਿੰਡ?
ਪਿੰਡ ਮਾਦਪੁਰਾ ਵੀਰੇ ਮੇਰਾ, ਗੁਰਦੁਆਰੇ ਕੋਲ ਘਰ ਆ ਸਾਡਾ, ਖੇਤਾਂ ਦੇ ਵਿੱਚ ਘਰ ਆ। ਆ ਨਵਾਂ ਕੰਮ ਸ਼ੁਰੂ ਕੀਤਾ ਸੀਗਾ। ਆ ਵੀਰੇ ਸਾਡੀ ਕਮਾਈ ਆ, ਆਹ ਕਮਾਈ ਅਸੀਂ ਕਰ ਲਈ। ਜਿਹੜੀਆਂ ਕਿਸ਼ਤਾਂ ਭਰਨੀਆਂ ਨੇ ਹੁਣ ਉਹ ਦੇਖਾਂਗੇ, ਜਾਂ ਤਾਂ ਮਰਾਂਗੇ ਜਾਂ ਫਿਰ ਜ਼ਮੀਨ ਵੇਚਾਂਗੇ। ਦੋ ਗੱਲਾਂ ਨੇ ਬਸ, ਹੁਣ ਤਾਂ ਇਹੀ ਹੱਲ ਆ, ਹੋਰ ਕੋਈ ਨਹੀਂ ਹੈਗਾ।